ਲੋ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਿਓ, ਕੱਲ੍ਹ ਇੱਕ ਸੋਸ਼ਲ ਮੀਡੀਆ ਦੇ ਉੱਪਰ ਗੁੱਜਰ ਆ, ਉਹਨੇ ਆਖਿਆ ਮੈਂ ਰਾਂਝਾ, ਪਤਾ ਨਹੀਂ ਰਾਂਝਾ ਕਿ ਹੀਰ ਆ, ਉਹ ਪਤਾ ਨਹੀਂ ਕੌਣ ਆ, ਉਹਨੇ ਲੱਖੇ ਸਿਧਾਣੇ ਨੂੰ ਪੋਸਟ ਪਾਈ ਆ ਕਿ ਲੱਖਾ ਸਿਧਾਣਾ ਸਾਨੂੰ ਜੋ ਦਰਖਤਾਂ ਦੇ ਕਰਕੇ ਸਾਡੀ ਬੇਇੱਜ਼ਤੀ ਕਰਦਾ ਆ। ਵੀਰੇ, ਤੇਰੀ ਬੇਇੱਜ਼ਤੀ ਕੱਲਾ ਲੱਖਾ ਸਿਧਾਣਾ ਨਹੀਂ ਕਰਦਾ, ਤੇਰੀ ਬੇਇੱਜ਼ਤੀ 12,500 ਪਿੰਡ ਆ ਔਰ 12,500 ਪਿੰਡ ਦੇ ਵਿੱਚ ਆਹ ਦਰਖਤ ਲੱਗ ਰਹੇ ਆ ਤੇ 12,500 ਪਿੰਡ ਦੇ ਵਿੱਚ ਅੱਜ ਤੋਂ ਕਈ ਸਾਲਾਂ ਦੇ ਬੂਟੇ ਲੱਗਣ ਡਏ ਆ ਔਰ ਸਾਰਾ ਬੇੜਾ ਗਰਕ ਕਰਨ ਡਏ ਤੁਸੀਂ ਗੁੱਜਰ। ਤੁਸੀਂ ਗੁੱਜਰ, ਜਿਹੜੀ ਤੂੰ ਗੱਲ ਕੀਤੀ ਵੀ ਸਾਡੇ ਧੀਆਂ ਭੈਣਾਂ ਦੀ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਆਪਣੀ ਧੀਆਂ ਭੈਣਾਂ ਕੋਲ ਡੰਗਰ ਚਰਾਉਂਦੇ ਜੇ, ਤੁਸੀਂ ਬੰਦੇ ਜੇ ਆਪਣੇ ਨੂੰ ਅਖਵਾਉਂਦੇ? ਗੱਲਾਂ ਤੂੰ ਬੰਦਿਆਂ ਵਾਲੀਆਂ ਕਰਨ ਡਿਆ ਆ, ਗੱਲਾਂ ਤੂੰ ਬੰਦਿਆਂ ਵਾਲੀਆਂ ਕਰਨ ਡਿਆ ਤੇ ਤੂੰ ਡੰਗਰ ਧੀਆਂ ਭੈਣਾਂ ਨੂੰ ਚਰਾਉਂਦੇ ਜੇ ਤੁਸੀਂ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਧੀਆਂ ਭੈਣਾਂ ਡੰਗਰ ਦੇ ਕੇ ਘੱਲਦੇ। ਜਦੋਂ ਸਾਰੇ ਪੰਜਾਬ ਦੇ ਜ਼ਮੀਨ ਜਿੰਨੀ ਮਰਜ਼ੀ ਠੇਕੇ ਤੇ ਲਓ, ਕਿਤੇ ਕੋਈ ਰਿਵਾਜ ਹੈਗਾ, ਕੋਈ ਕਿਸਾਨ ਆਪਣੇ ਡੰਗਰ ਮੈਨੂੰ ਦੱਸ ਦਿਓ ਵੀ ਇੱਥੋਂ ਲੈ ਕੇ ਉੱਥੇ ਤੱਕ ਖੜਦਾ ਚਾਰਦਾ ਆ। ਕੋਈ ਕਿਸਾਨ ਡੰਗਰ ਖਰਾਬੀ ਨਹੀਂ ਕਰਦਾ, ਜਿੱਥੇ ਕੋਈ ਜਗ੍ਹਾ ਹੋਊ ਜਾਂ ਉੱਥੇ ਉਹ ਆਪਣੀ ਚਾਰੂਗਾ। ਤੁਸੀਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤੁਸੀਂ ਸਰਕਾਰੀ ਥਾਵਾਂ ਤੇ ਕੋਈ ਬੂਟਾ ਨਹੀਂ ਰਹਿਣ ਦਿੱਤਾ। ਨੰਬਰ 2 ਤੇ ਵੀ ਤੂੰ ਆਪਣਾ ਰਾਂਝਾ ਆਪਣੇ ਨੂੰ ਅਖਵਾਉਂਦਾ ਤੇ ਗੁੱਜਰ ਤੂੰ ਆਹਨਾ ਵੀ ਲੱਖਾ ਸਿਧਾਣਾ MP ਆ, MLA ਆ, ਉਹ ਕੀ ਆ? ਲੱਖਾ ਸਿਧਾਣਾ ਨਹੀਂ ਭਰਾਵਾ, 12,500 ਪਿੰਡ ਦੇ ਸਾਰੇ ਲੱਖੇ ਸਿਧਾਣੇ ਹੀ ਹੋ। ਇਹ ਪੰਜਾਬ ਨੂੰ ਸਦੀਆਂ ਤੋਂ ਜੇ ਤੂੰ MP, MLA ਆਹਨਾ ਨਾ, ਇਹ ਸਾਰੇ ਲੁਟੇਰੇ ਲੁੱਟਦੇ ਹੀ ਆਏ ਆ। ਪੰਜਾਬ ਨੂੰ ਲੋਕ ਹੀ ਬਚਾਉਂਦੇ ਆ ਤੇ ਹੁਣ ਵੀ ਲੋਕਾਂ ਬਚਾਉਣਾ। ਤੂੰ ਆਪਣੀ ਨਵੀਂ ਭਾਜੀ ਨਾ ਚਾੜ੍ਹ ਸਾਡੇ ਸਿਰ ਤੇ, ਜਿਹੜੀ ਤੂੰ ਕੱਲ੍ਹ ਦੀ ਵਾਰਨਿੰਗ ਦੇਣ ਡਿਆ ਨਾ ਆਪਣੇ ਲੱਖੇ ਸਿਧਾਣੇ ਨੂੰ, ਇਹ ਭਾਜੀ ਨਾ ਸਾਡੇ ਸਿਰ ਤੇ ਚਾੜ੍ਹ ਦੇ, ਨਵਾਂ ਪੰਗਾ ਨਾ ਛੇੜ। ਤੈਨੂੰ ਨਾਇਤਪੁਰ ਵਾਲਾ ਪੰਗਾ ਅੱਗੇ ਭੁੱਲ ਗਿਆ ਲੱਗਦਾ। ਸੋ ਇਸ ਕਰਕੇ ਤੈਨੂੰ ਅਸੀਂ ਬਾਰ-ਬਾਰ ਕਹਿੰਦੇ ਆ ਕਿ ਆਪਣੇ ਡੰਗਰ ਘਰ ਬੰਨ੍ਹੋ। ਸਾਡੇ ਆਹ ਜਿਹੜੇ ਬੂਟੇ ਲੱਗੇ ਆ ਨਾ, ਇਹਨਾਂ ਵੱਲ ਵੇਖੋ, ਇਹਨਾਂ ਵੱਲ ਵੇਖੋ ਵੀ ਇਹ ਬੂਟੇ ਕਿੰਨਾ, ਆਹ ਬੂਟਾ ਹੁਣ ਕਿੰਨੀ ਕੀਮਤ ਹੈ, ਇਹਦੀ ਪ੍ਰਾਈਸ ਪਤਾ ਹੈ ਕਿੰਨੀ ਆਉਂਦੀ ਆ? ਇਹ 500 ਰੁਪਏ ਦਾ ਬੂਟਾ ਹੁਣ ਇੱਕ ਆਉਂਦਾ ਹੈ ਸਾਨੂੰ, ਤੇ ਤੇਰੇ ਡੰਗਰ ਆ ਕੇ 100-100 ਬੂਟਾ ਰੋਜ਼ ਤੁਹਾਡਾ ਖਰਾਬ ਕਰ ਰਹੇ ਆ, 5-5, 10-10 ਹਜ਼ਾਰ ਦਾ ਤੂੰ। ਤੇ ਆਰਾਮ ਨਾਲ ਤੂੰ ਕਹਿੰਦੇ ਸਰਦਾਰ ਕੀ ਹੋ ਗਿਆ? ਤੇਰੇ ਇੰਨੇ ਕਹਿਣ ਨਾਲ ਦਿਨ ਰਾਤ ਅਸੀਂ ਪਾਣੀ ਪਾਉਂਦੇ ਆ, ਰਾਤ ਹਨੇਰੇ ਉੱਠ ਉੱਠ ਕੇ ਪਾਣੀ ਪਾਉਂਦੇ ਆ, ਫੇਰ ਇਹਨਾਂ ਨੂੰ ਦਿਨੇ ਗੋਡਦੇ ਆ, ਫੇਰ ਕਿਤੇ ਵੱਡੇ ਕਰਦੇ ਆ। ਤੂੰ ਸਭ ਤੋਂ ਪਹਿਲਾਂ ਤੂੰ ਇੰਨਾ ਵੀ ਕਹਿਣਾ ਲੱਖੇ ਸਿਧਾਣੇ ਨੂੰ, ਪਹਿਲਾਂ ਦੱਸੋ ਵੀ ਤੁਹਾਡੀ ਦੇਣ ਕੀ ਆ ਪੰਜਾਬ ਨੂੰ? ਤੁਸੀਂ ਉੱਠ ਕੇ ਜੰਮੂ ਤੋਂ ਉੱਠ ਕੇ ਤੇ ਇੱਥੇ ਆ ਕੇ, ਤੇ ਇੱਥੇ ਆ ਕੇ ਤੁਸੀਂ ਸਾਨੂੰ ਧਮਕੀਆਂ ਕਰਨ ਲੱਗ ਪਏ ਜੇ। ਜਿੰਨੀ ਚਰਾਂਦ ਹੈਗੀ ਉਹ ਪਹਾੜਾਂ 'ਚ ਆ, ਜਾ ਕੇ ਜੰਮੂ ਚਾਰੋ ਹੁਣ ਡੰਗਰ, ਉੱਥੇ ਚਾਰੋ ਡੰਗਰ ਜੰਮੂ ਜਾ ਕੇ, ਤੇ ਸਿਆਲ 'ਚ ਬੜੀ 2 ਮਹੀਨਾ ਇੱਥੇ ਆ ਜਾਇਆ ਕਰੋ ਤੁਸੀਂ ਸਾਰਾ। ਅੱਜ ਤੋਂ 20 ਸਾਲ ਪਹਿਲਾਂ ਤੁਸੀਂ ਸਿਆਲ ਦੇ ਵਿੱਚ ਇੱਥੇ ਮਹੀਨਾ 2 ਮਹੀਨੇ ਆਉਂਦੇ ਹੋ ਤੇ ਇੱਥੇ ਬੜੀ ਗੱਲ ਮਹੀਨਾ ਆਉਂਦੇ, ਚਲੋ ਤੁਹਾਨੂੰ ਇੱਕ ਮਹਿਮਾਨਾਂ ਵਾਂਗੂ, ਪ੍ਰਾਹੁਣਿਆਂ ਵਾਂਗੂ ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ। ਤੁਸੀਂ ਲਾ ਕੇ ਪੱਕੇ ਡੇਰੇ ਬਹਿ ਗਏ ਜੇ, ਤੇ ਜੇ ਤੁਸੀਂ ਐਨੂੰ ਹੀ ਆਉਂਦੇ ਫਿਰ ਪਰੇ ਪਾਕਿਸਤਾਨ ਨੂੰ ਹੋ ਜਾਇਆ ਕਰੋ, ਓਨਾ ਹੀ ਉਧਰ ਨੂੰ, ਓਨਾ ਇੱਧਰ ਨੂੰ, ਤੁਸੀਂ ਜਿੱਧਰ ਤੁਹਾਡਾ ਦੇਸ਼ ਹੈ ਉਧਰ ਚੱਲ ਜਾਓ। ਤੁਸੀਂ ਆ ਕੇ ਪੰਜਾਬ ਦੇ ਵਿੱਚ ਭਰਾ ਨਵਾਂ ਖੱਲਰ ਨਾ ਪਾਓ। ਤੇ ਲੱਖੇ ਸਿਧਾਣੇ ਨੂੰ ਕਹਿੰਦਾ ਵੀ MP ਊਮਪੀ ਆ, ਸਾਰੇ ਹੀ ਇੱਥੇ MP ਊ, ਸਾਰੇ ਹੀ ਇੱਥੇ MLA ਊ। ਇਹ ਤੈਨੂੰ ਬਾਰ-ਬਾਰ ਕਹਿੰਦੇ ਕਿ ਵੇਖ ਵੀਰ, ਆਪਣੇ ਡੰਗਰ ਘਰ ਬੰਨ੍ਹ, ਸਾਰੇ ਪੰਜਾਬ ਦਾ ਨੁਕਸਾਨ ਨਾ ਕਰ, ਨਾ ਹਰਿਆਲੀ ਖਤਮ ਕਰ। ਲੋਕ ਬਿਮਾਰੀਆਂ ਨਾਲ ਮਰਨ ਡਏ ਆ ਇੱਥੇ, ਨਾ ਕੋਈ ਕੰਮ ਨਾ ਕਾਜ ਆ। ਔਰ ਸਭ ਤੋਂ ਜ਼ਿਆਦਾ ਜਿਹੜਾ ਤੂੰ ਗੁੱਜਰਾਂ ਕਹਿਣ ਡਿਆ ਨਾ ਵੀ ਅਸੀਂ ਗੁੱਜਰ ਭਾਈਚਾਰਾ ਅਸੀਂ ਇੱਥੇ ਧਰਨੇ ਲਾਵਾਂਗੇ, ਸਭ ਤੋਂ ਜ਼ਿਆਦਾ ਸਿੰਥੈਟਿਕ ਦੁੱਧ ਤੁਸੀਂ ਬਣਾਉਣ ਡਏ ਜੀ। ਹੁਣ ਤੁਹਾਡੇ ਕੋਲ ਚਿੱਟਾ ਦੁੱਧ ਹੁੰਦਾ ਨਾ ਮੱਝਾਂ ਦਾ, ਸਭ ਤੋਂ ਜ਼ਿਆਦਾ ਮਿਕਸਿੰਗ ਦੁੱਧ ਤੁਸੀਂ ਕਰਨ ਡਏ ਜੇ। ਤੈਨੂੰ ਇਹ ਗੱਲ ਦੱਸ ਦਈਏ, ਤੂੰ ਇੰਨੇ ਫੁੱਲ ਨੇ, ਸਾਨੂੰ ਫੁੱਲਣ ਨਾ ਦੇ, ਚੁੱਪ ਕਰਕੇ ਆਰਾਮ ਨਾਲ ਕਰੀ ਜਾ ਜੋ ਕਰਨਾ ਆ, ਆਪਣਾ ਰੋਟੀ ਪਾਣੀ ਖਾਓ, ਜਿਹੜੀ ਗੱਲ ਆ। ਤੇ ਇਹ ਜਿਹੜੀਆਂ ਵਾਰਨਿੰਗ ਉਹਨਾਂ ਲੱਖੇ ਸਿਧਾਣੇ ਨੂੰ ਕਰਨ ਡਿਆ ਨਾ, ਇਹ ਸਾਰੇ ਪੰਜਾਬ ਨੂੰ ਆ। ਤੇ ਇਹ ਗੱਲ ਛੱਡ ਦਿਓ, ਆਪਣੇ ਭਾਈਚਾਰੇ ਨੂੰ ਬਹਿ ਕੇ ਸਮਝਾ ਲਿਓ। ਤੇ ਡੰਗਰ ਧੀਆਂ ਭੈਣਾਂ ਨੂੰ ਜਿਹੜੇ ਤੁਸੀਂ ਚਰਾਉਂਦੇ ਜੇ, ਉਹ ਡੰਗਰ ਧੀਆਂ ਭੈਣਾਂ ਨੂੰ ਚਰਾਉਣੇ ਛੱਡ ਦਿਓ। ਤੁਸੀਂ ਡੰਗਰ ਚਰਾਉਂਦੇ ਧੀਆਂ ਭੈਣਾਂ ਕੋਲੋਂ, ਤੇ ਧੀਆਂ ਭੈਣਾਂ ਤੋਂ ਲੋਕ ਬਾਹਰ ਨਹੀਂ ਕੱਢਦੇ। ਇੱਕ ਬੰਨੇ ਤੇ ਤੁਹਾਡੀ ਸਾਰੀ ਜੇ ਬਰਾਦਰੀ ਆ, ਉਹ ਬੁਰਕੇ ਪਾ ਕੇ ਰੱਖਦੀ, ਧੀ ਭੈਣ ਦਾ ਕਿਤੇ ਮੂੰਹ ਨੰਗਾ ਨਹੀਂ ਕਰਦੀ। ਤੇ ਤੁਸੀਂ ਬੰਦੇ ਦੇ ਪੁੱਤ ਬਣ ਕੇ ਇਹਨਾਂ ਧੀਆਂ ਭੈਣਾਂ ਨੂੰ ਡੰਗਰ ਚਰਾਉਣੇ ਬੰਦ ਕਰ ਦਿਓ। ਤੇ ਆਹ ਜਿਹੜੇ ਨਵੀਂ ਤੂੰ ਛੇੜ ਛੇੜੀ ਆ, ਇਹ ਵੀ ਬੰਦ ਕਰ ਦੇ ਤੇ ਆਪਣੀ ਸੌਰੀ ਫੀਲ ਕਰੋ। ਸਭ ਤੋਂ ਵੱਡੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।